ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਬੀਤੇ ਕੱਲ੍ਹ ਸੰਸਕਾਰ ਕੀਤਾ ਗਿਆ। ਉਹਨਾਂ ਦੇ ਜੱਦੀ ਪਿੰਡ, ਉਹਨਾਂ ਦੇ ਘਰ ਦੇ ਬੈਕ ਸਾਈਡ ਜੋ ਸੰਸਕਾਰ ਕੀਤਾ ਗਿਆ ਸਕੂਲ ਦੇ ਗਰਾਊਂਡ ਦੇ ਵਿੱਚ। ਤਾਂ ਅੱਜ ਜਿਹੜੇ ਬੜੇ ਰੀਤੀ ਰਿਵਾਜ਼ਾਂ ਦੇ ਨਾਲ ਜਿਹੜਾ ਪਰਿਵਾਰ ਦੇ ਵੱਲੋਂ ਫੁੱਲ ਚੁਗੇ ਜਾ ਰਹੇ ਨੇ ਔਰ ਬੜੀ ਹੀ ਨਮ ਅੱਖਾਂ ਦੇ ਨਾਲ ਪਰਿਵਾਰ ਹਜੇ ਵੀ ਭਾਵੁਕ ਆ। ਕਿਤੇ ਨਾ ਕਿਤੇ ਪਿੰਡ ਦੇ ਲੋਕ ਵੀ ਨੇ ਔਰ ਕੰਵਰ ਗਰੇਵਾਲ ਜੋ ਹੋਰ ਕੁਲਵਿੰਦਰ ਬਿੱਲਾ ਜੋ ਪੰਜਾਬੀ ਸਿੰਗਰ ਨੇ, ਉਹ ਵੀ ਨਾਲ ਨੇ। ਸੋ ਇਹ ਮੈਂ ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਅੱਜ ਰਾਜਵੀਰ ਜਵੰਦਾ ਦਾ ਫੁੱਲ ਜੋ ਪਰਿਵਾਰ ਦੇ ਵੱਲੋਂ ਚੁੱਕਿਆ ਜਾ ਰਿਹਾ। ਅੱਖਾਂ ਨਮ ਨੇ, ਉਹਨਾਂ ਦੀ ਮਾਂ ਆ, ਉਹਨਾਂ ਦੀ ਵਾਈਫ ਹੈ, ਜੋ ਪਿੰਡ ਦੇ ਲੋਕ ਹੈ, ਹਜੇ ਵੀ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਹੈ। ਔਰ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਉਂਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਰਾਜਵੀਰ ਜਵੰਦਾ ਨੂੰ ਪਿੰਡ ਦੇ ਲੋਕ ਬਹੁਤ ਪਿਆਰ ਕਰਦੇ ਸੀ। ਰਾਜਵੀਰ ਜਵੰਦਾ ਨੇ ਪੰਜਾਬੀ ਮਾਂ ਬੋਲੀ ਸਾਂਭੀ। ਰਾਜਵੀਰ ਜਵੰਦਾ ਦਾ ਅੱਜ ਜੋ ਫੁੱਲ ਚੁੱਗੇ ਦੀ ਰਸਮ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਤੇ ਕੱਲ੍ਹ ਰਾਜਵੀਰ ਜਵੰਦਾ ਦਾ ਸੰਸਕਾਰ ਜਿਹੜਾ ਉਹ ਕੀਤਾ ਗਿਆ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪਿੰਡ ਦੇ ਵਿੱਚ ਰਾਜਵੀਰ ਜਵੰਦਾ ਦਾ ਸੰਸਕਾਰ ਬੀਤੇ ਕੱਲ੍ਹ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਜਿਹੜਾ ਉਹ ਪਿਆ, ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ। ਰਾਜਵੀਰ ਜਵੰਦਾ ਜੋ ਕਿ ਨੌ ਸਾਲ ਉਹਨਾਂ ਨੇ ਪੁਲਿਸ ਦੇ ਵਿੱਚ ਨੌਕਰੀ ਨਿਭਾਈ, ਤਾਂ ਉਸ ਤੋਂ ਬਾਅਦ ਸਿੰਗਿੰਗ ਲਾਈਨ ਦੇ ਵਿੱਚ ਰਾਜਵੀਰ ਜਵੰਦਾ ਦਾ ਕਾਫੀ ਇੱਧਰ ਧਿਆਨ ਸੀਗਾ। ਤਾਂ ਜਿਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਗਾਣੇ ਉਹਨਾਂ ਨੇ ਗਾਏ, ਤਾਂ ਚਾਹੇ ਉਹ ਸਰਦਾਰੀ ਹੋਵੇ, ਚਾਹੇ ਉਹ ਹੋਰ ਬਹੁਤ ਸਾਰੇ ਗਾਣੇ ਉਹਨਾਂ ਨੇ ਗਾਏ। ਤਾਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਦੇ ਗੰਭੀਰ ਸੱਟਾਂ ਲੱਗੀਆਂ। ਹਾਲਾਂਕਿ ਤਕਰੀਬਨ ਗਿਆਰਾਂ ਦਿਨ ਉਹ ਜ਼ਿੰਦਗੀ ਔਰ ਮੌਤ ਦੇ ਨਾਲ ਲੜਦੇ ਰਹੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ। ਕੱਲ੍ਹ ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਗਿਆ। ਤਾਂ ਅੱਜ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਜਿੱਥੇ ਕੁਲਵਿੰਦਰ ਬਿੱਲਾ ਦੀਆਂ ਅੱਖਾਂ ਨਮ ਨੇ, ਭਾਵੇਂ ਉਹ ਕੰਵਰ ਗਰੇਵਾਲ ਹੋਣ, ਤਾਂ ਉਹ ਪੰਜਾਬੀ ਇੰਡਸਟਰੀ ਦੇ ਜੋ ਸਿੰਗਰ ਜੋ ਕਿ ਕੰਵਰ ਗਰੇਵਾਲ ਦਾ ਬਹੁਤ ਲਗਾਵ ਸੀ ਉਹਨਾਂ ਦੇ ਨਾਲ, ਜੋ ਕਿ ਹੋਸਪਿਟਲ ਦੇ ਵਿੱਚ ਕਾਫੀ ਸਮਾਂ ਉਹਨਾਂ ਦੇ ਨਾਲ ਰਹੇ ਔਰ ਬੀਤੇ ਕੱਲ੍ਹ ਜਿਹੜਾ ਕੰਵਰ ਗਰੇਵਾਲ ਵੀ ਕਾਫੀ ਭਾਵੁਕ ਹੁੰਦੇ ਹੋਏ ਦਿਖਾਈ ਦਿੱਤੇ। ਤਾਂ ਅੱਜ ਜਿਹੜੀ ਫੁੱਲ ਚੁੱਗੇ ਦੀ ਰਸਮ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਔਰ ਜੇਕਰ ਗੱਲ ਕਰੀਏ ਕਿਤੇ ਨਾ ਕਿਤੇ ਪੰਜਾਬੀ ਇੰਡਸਟਰੀ ਦੀ, ਜੇਕਰ ਅਸੀਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿਉਂਕਿ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਔਰ ਬੀਤੀ ਦੇਰ ਰਾਤ ਜੋ ਪੰਜਾਬੀ ਇੰਡਸਟਰੀ ਬਹੁਤ ਵੱਡੇ ਬੋਡੀ ਬਿਲਡਰ ਇੰਡੀਆ ਦੇ, ਉਹਨਾਂ ਦਾ ਦੇਹਾਂਤ ਹੋਇਆ। ਤਾਂ ਇਹ ਤਸਵੀਰ ਮੈਂ ਲਗਾਤਾਰ ਤੁਹਾਡੀਆਂ ਨਾਲ ਸਾਂਝੀ ਕਰਾਂ ਕਿ ਵਰਿੰਦਰ ਘੁੰਮਣ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਵੀ ਦੇਹਾਂਤ ਹੋਇਆ ਹੋਸਪਿਟਲ ਦੇ ਵਿੱਚ। ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਮਸਲ ਦਾ ਆਪਰੇਸ਼ਨ ਕਰਵਾਉਣ ਗਏ ਸੀ, ਤਾਂ ਜਿਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ। ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਇਸ ਦੋ ਮਹੀਨੇ ਦੇ ਅੰਦਰ ਅੰਦਰ ਤਿੰਨ ਮੌਤਾਂ ਹੋਈਆਂ ਨੇ। ਇੱਕ ਪਹਿਲਾਂ ਭੱਲਾ ਭੱਲਾ ਸਾਹਿਬ ਜੀ, ਉਹਨਾਂ ਦੀ ਮੌਤ ਹੋਈ, ਫਿਰ ਉਸ ਤੋਂ ਬਾਅਦ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਬੀਤੀ ਦੇਰ ਰਾਤ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਵਰਿੰਦਰ ਘੁੰਮਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਅੱਜ ਜਿਹੜਾ ਰਾਜਵੀਰ ਜਵੰਦਾ ਦਾ ਫੁੱਲ ਚੁੱਗੇ ਦੀ ਰਸਮ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਨਮ ਅੱਖਾਂ ਨੇ, ਪਿੰਡ ਦੇ ਵੀ ਜਿੰਨੇ ਵੀ ਲੋਕ ਆ ਉਹਨਾਂ ਦੀਆਂ ਅੱਖਾਂ ਨਮ ਨੇ।
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਜਿੱਥੇ ਰਾਜਵੀਰ ਜਵੰਦਾ ਦਾ ਅੱਜ ਬੜੇ ਹੀ ਰੀਤੀ ਰਿਵਾਜ਼ਾਂ ਦੇ ਨਾਲ ਜੋ ਫੁੱਲ ਚੁੱਗੇ ਦੀ ਰਸਮ ਉਹ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਰਾਜਵੀਰ ਜਵੰਦਾ ਦੇ ਮਾਤਾ ਜੀ ਜੋ ਕਿ ਨਮ ਅੱਖਾਂ ਨੇ ਫੁੱਲ ਚੁੱਗਿਆ ਤੇ ਹੁਣ ਬੜੇ ਹੀ ਨਮ ਅੱਖਾਂ ਦੇ ਨਾਲ ਜਿਹੜੇ ਇੱਥੋਂ ਜਾ ਰਹੇ ਨੇ, ਕਿਉਂਕਿ ਪਰਿਵਾਰ ਦਾ ਰੋਣਾ ਜੋ ਹੈ ਉਹ ਨਹੀਂ ਦੇਖਿਆ ਜਾ ਰਿਹਾ। ਕੁਲਵਿੰਦਰ ਬਿੱਲਾ ਦੇ ਬਹੁਤ ਹੀ ਸਾਫ਼ ਸੁਥਰੇ ਗਾਣੇ ਉਹਨਾਂ ਨੇ ਲਿਖੇ, ਭਾਵੇਂ ਸਰਦਾਰੀ ਹੋਵੇ, ਜੰਮੇ ਨਾਲ ਦੇ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੁੱਲ ਜਿਹੜਾ ਚੁੱਗ ਕੇ ਉਹ ਲੈ ਕੇ ਜਾ ਰਹੇ ਨੇ। ਤਾਂ ਕੰਵਰ ਗਰੇਵਾਲ ਵੀ ਤੁਸੀਂ ਦੇਖ ਰਹੇ ਹੋਵੋਗੇ, ਕੁਲਵਿੰਦਰ ਬਿੱਲਾ ਔਰ ਪਿੰਡ ਦੇ ਜੋ ਲੋਕ ਨੇ ਉਹਨਾਂ ਦੀਆਂ ਅੱਖਾਂ ਹਜੇ ਵੀ ਨਮ ਨੇ, ਕਿਉਂਕਿ ਰਾਜਵੀਰ ਜਵੰਦੇ ਨੇ ਪਿੰਡ ਦੇ ਲਈ ਬਹੁਤ ਸਾਰੇ ਕੰਮ ਕੀਤੇ। ਪਿੰਡ ਦੇ ਲੋਕਾਂ ਨੇ ਵੀ ਦੱਸਿਆ ਕਿ ਰਾਜਵੀਰ ਜਵੰਦਾ ਅਕਸਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀਗੇ। ਤਾਂ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਛੋਟੇ ਛੋਟੇ ਦੋ ਬੱਚੇ ਰਾਜਵੀਰ ਜਵੰਦਾ ਦੇ, ਇੱਕ ਕੁੜੀ ਇੱਕ ਮੁੰਡਾ, ਤਾਂ ਇਕੱਲਾ ਇਕੱਲਾ ਘਰ ਦਾ ਪੁੱਤ ਸੀ ਰਾਜਵੀਰ ਜਵੰਦਾ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਰਾਜਵੀਰ ਜਵੰਦਾ ਦਾ ਬੀਤੇ ਕੱਲ੍ਹ ਸੰਸਕਾਰ ਉਸਦੇ ਜੱਦੀ ਘਰ ਦੇ ਬੈਕ ਸਾਈਡ ਸਕੂਲ ਦੇ ਗਰਾਊਂਡ ਦੇ ਵਿੱਚ ਕੀਤਾ ਗਿਆ। ਤਾਂ ਅੱਜ ਰੀਤੀ ਰਿਵਾਜ਼ਾਂ ਦੇ ਨਾਲ ਫੁੱਲ ਚੁੱਗੇ ਦੀ ਰਸਮ ਜਿਹੜੀ ਉਹ ਅਦਾ ਕੀਤੀ ਗਈ। ਤਾਂ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਬਹੁਤ ਵੱਡਾ ਘਾਟਾ ਜਿਹੜਾ ਪਿਆ। ਬੀਤੇ ਕੱਲ੍ਹ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ, ਕਿਉਂਕਿ ਇੱਕ ਸੀਵਾ ਹਜੇ ਠੰਡਾ ਨਹੀਂ ਹੋਇਆ ਸੀਗਾ ਤਾਂ ਦੂਜੇ ਪੰਜਾਬੀ ਇੰਡਸਟਰੀ ਦੇ ਵਰਿੰਦਰ ਘੁੰਮਣ ਬੀਤੀ ਦੇਰ ਰਾਤ ਉਹਨਾਂ ਦੀ ਵੀ ਮੌਤ ਹੋਈ। ਰਾਜਵੀਰ ਜਵੰਦਾ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਅੱਜ ਉਹਨਾਂ ਦੇ ਫੁੱਲ ਚੁੱਗੇ ਗਏ। ਤਾਂ ਤਸਵੀਰ ਤੁਹਾਨੂੰ ਦਿਖਾਈ ਜਿਸ ਜਗ੍ਹਾ 'ਤੇ ਰਾਜਵੀਰ ਜਵੰਦੇ ਦਾ ਸੰਸਕਾਰ ਕੀਤਾ ਗਿਆ ਸੀ, ਇਸੇ ਜਗ੍ਹਾ 'ਤੇ ਰਾਜਵੀਰ ਜਵੰਦੇ ਨੇ ਕਿਸੇ ਟਾਈਮ ਅਖਾੜਾ ਲਾਇਆ ਸੀਗਾ। ਕਿਹਾ ਜਾ ਰਿਹਾ ਸੀ ਕਿ ਇੱਥੇ ਜਗਰਾਤਾ ਸੀਗਾ, ਇੱਥੇ ਰਾਜਵੀਰ ਜਵੰਦੇ ਨੇ ਫਸਟ ਟਾਈਮ ਜਿਹੜਾ ਅਖਾੜਾ ਲਾਇਆ ਸੀਗਾ, ਤਾਂ ਉਸੇ ਜਗ੍ਹਾ 'ਤੇ ਰਾਜਵੀਰ ਜਵੰਦੇ ਦਾ ਜੋ ਸੰਸਕਾਰ ਕੀਤਾ ਗਿਆ। ਅੱਜ ਫੁੱਲ ਜਿਹੜੇ ਆ ਰਾਜਵੀਰ ਜਵੰਦੇ ਦੇ ਚੁੱਗੇ ਗਏ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ, ਪਿੰਡ ਦੇ ਲੋਕ ਆ ਉਹ ਬਹੁਤ ਭਾਵੁਕ ਸੀਗੇ। ਪਰਿਵਾਰ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਬਜ਼ੁਰਗ ਮਾਂ ਜਦੋਂ ਆਏ ਨੇ ਤਾਂ ਅੱਖਾਂ ਦੇ ਵਿੱਚ ਹੰਝੂ ਸੀਗੇ, ਆਪਣੇ ਪੁੱਤ ਨੂੰ ਯਾਦ ਕਰਕੇ ਰੋ ਰਹੇ ਸੀਗੇ। ਤਾਂ ਉਹਨਾਂ ਦੀ ਜਿਹੜੀ ਮਿਸਿਜ ਹੈ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ, ਛੋਟੇ ਛੋਟੇ ਬੱਚੇ ਜੋ ਉਹਨਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ। ਪਿੰਡ ਦੇ ਲੋਕ ਹਜੇ ਵੀ ਰਾਜਵੀਰ ਨੂੰ ਯਾਦ ਕਰ ਰਹੇ ਨੇ, ਜੋ ਕਹਿੰਦੇ ਨੇ ਕਿ ਅਜਿਹਾ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਰਾਜਵੀਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਰਾਜਵੀਰ ਜਵੰਦਾ ਦਾ ਅੱਜ ਜੋ ਫੁੱਲ ਚੁੱਗੇ ਦੀ ਰਸਮ ਹੈ ਉਹ ਕੀਤੀ ਗਈ।